ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਸਵੀਰ ਗਾਂਧੀ ਜਿੰਦਾਬਾਦ! ਜਸਵੀਰ ਗਾਂਧੀ ਦੀ ਬੱਲੇ ਬੱਲੇ! ਜਸਵੀਰ ਗਾਂਧੀ ਦੀ ਬੱਲੇ ਬੱਲੇ! ਬਾਕੀ ਸਾਰੇ ਥੱਲੇ ਥੱਲੇ! ਗਾਂਧੀ ਬਾਈ ਦੀ ਬੱਲੇ ਬੱਲੇ! ਬਾਕੀ ਸਾਰੇ ਥੱਲੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਡਾਕਟਰ ਬਲਵੀਰ ਸਿੰਘ ਜਿੰਦਾਬਾਦ! ਡਾਕਟਰ ਬਲਵੀਰ ਸਿੰਘ ਜਿੰਦਾਬਾਦ!
ਵੱਡੀ ਜਿੱਤ ਹੋਈ ਹੈ। ਕਹਿੰਦੇ ਆ ਕਿ ਜਿਹੜਾ ਦਫ਼ਤਰ ਇੰਚਾਰਜ ਸਿਹਤ ਮੰਤਰੀ ਦਾ ਹੈ, ਅੱਜ ਉਹਦੀ ਵੱਡੀ ਜਿੱਤ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸਰੋਤੇਗਣਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਉਹਨਾਂ ਦੀ ਵਜ੍ਹਾ ਨਾਲ ਮੈਂ ਜਿੱਤਿਆ ਔਰ ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ ਵੀ ਨੇ ਔਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀ।
ਆਪਾਂ ਜੇ ਗੱਲ ਕਰੀਏ ਜਿੱਤ ਦੀ ਗੱਲ ਕਰੀਏ ਤਾਂ ਕਿਹਦੇ ਸਿਹਰਾ ਜਾਂਦਾ ਜਿਹੜਾ?
ਇਹ ਜਿਹੜਾ ਸਿਹਰਾ ਹੈ ਸਾਰਾ ਮੇਰੇ ਵੋਟਰਸ 'ਤੇ ਹੈ। ਮੇਰੇ ਵੋਟਰ ਨੇ ਉਹ ਕੀਤੀ ਹੈ, ਮੈਨੂੰ ਚੁਣਿਆ। ਮੇਰੇ ਵੋਟਰ ਨੇ ਮੇਰੇ ਵਿੱਚ ਕੁਝ ਦੇਖਿਆ ਹੋਣਾ ਤਾਂ ਹੀ ਮੈਨੂੰ ਚੁਣਿਆ ਤੇ ਇਸ ਲਈ ਇਹ ਸਾਰੀ ਜਿੱਤ ਦਾ ਸਿਹਰਾ ਜਿਹੜਾ ਮੇਰੇ ਵੋਟਰ 'ਤੇ ਜਾਂਦਾ।
ਆਪਾਂ ਜੇ ਗੱਲ ਕਰੀਏ, ਜਿਵੇਂ ਤੁਸੀਂ ਦਫ਼ਤਰ 'ਚ ਬੈਠੇ ਰਹੇ ਹੋ, ਦਫ਼ਤਰ ਸੰਭਾਲਦੇ ਰਹੇ, ਪਰ ਜਿੰਨੇ ਵੀ ਵਾਰਡ ਹੈ ਤੁਹਾਡੀ, ਉਹ ਕਹਿੰਦੇ ਜਿਹੜਾ ਜਿੱਤ ਦਾ ਸਿਹਰਾ ਹੈ ਉਹ ਗਾਂਧੀ 'ਤੇ ਜਾਂਦਾ, ਗਾਂਧੀ ਗਾਂਧੀ ਹੋ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਮੰਤਰੀ ਸਾਹਿਬ ਨੇ ਮੇਰੇ 'ਤੇ, ਜਿਹੜੇ ਸਿਹਤ ਮੰਤਰੀ ਸਾਡੇ ਡਾਕਟਰ ਬਲਬੀਰ ਸਿੰਘ ਜੀ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਸੀ ਔਰ ਮੈਨੂੰ ਦਫ਼ਤਰ ਇੰਚਾਰਜ ਬਣਾਇਆ ਸੀਗਾ। ਚੂੰਕਿ ਪੂਰੀ ਕੌਂਸਟੀਚੁਐਂਸੀ ਜਿਹੜੀ ਸੀ ਉਹ ਉਸ ਵੇਲੇ ਮੈਨੂੰ ਦੇਖਣੀ ਪੈ ਰਹੀ ਸੀਗੀ, ਮੰਤਰੀ ਸਾਹਿਬ ਦੇ ਹੱਥ ਵਿੱਚ ਪੂਰਾ ਪੰਜਾਬ ਸੀਗਾ ਤੇ ਉਹਨਾਂ ਦੀ ਰਹਿਨੁਮਾਈ ਦੇ ਅੰਦਰ ਮੈਂ ਲੋਕਾਂ ਦੇ ਸਾਰੇ ਵਾਰਡਾਂ ਨੂੰ, ਤਕਰੀਬਨ 26 ਦੇ 26 ਵਾਰਡਾਂ ਦਾ ਜਿਹੜਾ ਕੰਮ ਸੀ ਉਹ ਮੇਰੇ ਹੱਥੋਂ ਹੁੰਦਾ ਸੀਗਾ ਔਰ ਮੈਂ ਉਹ ਕੰਮ ਕਰਾਇਆ ਲੋਕਾਂ ਦੇ ਹਰ ਇੱਕ ਨੇ ਤੇ ਲੋਕਾਂ ਦੇ ਵਿੱਚ ਇਸ ਚੀਜ਼ ਤੋਂ ਵੀ ਮੈਂ ਵਿਚਰਦਾ ਰਿਹਾ ਤੇ ਲੋਕ ਮੈਨੂੰ ਇਸ ਚੀਜ਼ ਤੋਂ ਵੀ ਪਛਾਣਦੇ ਸੀ।
ਐਮਸੀ ਸਾਹਿਬ, ਸੀਐਮ ਪਟਿਆਲੇ ਤੋਂ ਰਹੇ ਕਾਫੀ ਸਮਾਂ ਕੈਪਟਨ ਅਮਰਿੰਦਰ ਸਿੰਘ, ਪਰ ਪਟਿਆਲੇ ਦੀ ਸੜਕਾਂ, ਗਲੀਆਂ, ਨਾਲੀਆਂ ਦਾ ਬੁਰਾ ਹਾਲ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਲੋਕਾਂ ਦੀ ਸੇਵਾ ਕਰਨ ਨਹੀਂ ਆਉਂਦੀਆਂ ਸੀ। ਉਹਨਾਂ ਨੇ ਕਦੇ ਸੇਵਾ ਵਾਸਤੇ ਕਦੇ ਸੋਚਿਆ ਨਹੀਂ ਸੀ। ਉਹਨਾਂ ਨੇ ਆਪਣੀ ਔਰ ਆਪਣੇ ਪਰਿਵਾਰ ਦੀ ਸੇਵਾ ਬਾਰੇ ਸੋਚਿਆ ਸੀ। ਜਿਹੜੀ ਸਾਡੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਇਹੋ ਜਿਹੀ ਸਰਕਾਰ ਸੋਚ ਕੇ ਆਈ ਹੈ ਕਿ ਆਮ ਆਦਮੀ ਦੀ ਅਸੀਂ ਸੇਵਾ ਕਰਨੀ ਹੈ। ਔਰ ਉਸੇ ਸੋਚ ਨੂੰ ਦੇਖਦੇ ਹੋਏ, ਕਿਉਂਕਿ ਤੁਹਾਨੂੰ ਮੇਰਾ ਪਿਛੋਕੜ ਵੀ ਪਤਾ ਹੈ, ਮੈਂ ਆਰਮੀ ਤੋਂ ਰਿਟਾਇਰਡ ਹਾਂ, ਸਾਡਾ ਕੰਮ ਹੀ ਲੋਕਾਂ ਦੀ ਸੇਵਾ ਕਰਨਾ ਸੀ ਔਰ ਉਸੇ ਚੀਜ਼ ਨੂੰ ਦੇਖਦੇ ਹੋਏ ਮੈਂ ਇਹ ਪਾਰਟੀ ਜੁਆਇਨ ਕੀਤੀ ਸੀ। ਅਸੀਂ ਤਾਂ ਇੱਕ ਇਨਕਲਾਬ ਦੇ ਕਿ ਅਸੀਂ ਇਨਕਲਾਬ ਲਿਆਵਾਂਗੇ।
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖਿਆ ਹੈ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਅਜੇ 2.5 ਜਾਂ 2.75 ਸਾਲ ਹੋਏ ਆ, ਅਸੀਂ ਲੋਕਾਂ ਦੇ ਕੰਮ ਕੀਤੇ ਨੇ, ਕਰ ਰਹੇ ਹਾਂ, ਜਿਹਦਾ ਨਤੀਜਾ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਪੁਰਾਣੀਆਂ ਰਵਾਇਤੀ ਪਾਰਟੀਆਂ ਜਿਵੇਂ ਕਰਦੀ ਹੁੰਦੀ ਸੀ ਕਿ ਬਈ ਸਿਰਫ ਲੁੱਟ ਕਰਦੀ ਸੀ, ਇਲੈਕਸ਼ਨ ਨਹੀਂ ਕਰਦੀ ਸੀ। ਇਸ ਵਾਰ ਤੁਹਾਨੂੰ ਦਿਖਿਆ ਹੋਣਾ, ਬਿਲਕੁਲ ਸਰੇਆਮ ਸਾਫ਼ ਦਿਖਿਆ ਹੋਣਾ ਕਿ ਸਾਰੇ ਹੀ ਜਿਹੜੀ 4 ਵਜੇ ਤੱਕ ਆਰਾਮ ਨਾਲ VOTING ਹੋਈ ਹੈ ਔਰ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਔਰ ਜੇ ਗੱਲ ਕਰੀਏ ਆਪਾਂ ਸੀਐਮ ਸਾਹਿਬ ਭਗਵੰਤ ਮਾਨ ਜੀ ਜਿਹੜੇ ਪਟਿਆਲੇ ਆਏ ਸੀ ਇੱਕ ਦਿਨ ਪਹਿਲਾਂ, ਕਿੰਨਾ ਕੁ ਇਸ ਇਲੈਕਸ਼ਨਾਂ ਦੇ ਪ੍ਰਭਾਵ ਦੇਖਣ ਨੂੰ ਮਿਲਿਆ?
ਬਿਲਕੁਲ, ਸਾਡੇ ਸੀਐਮ ਸਾਹਿਬ ਦੀ ਸੋਚ ਹੈਗੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਉਹਨਾਂ ਦੀ ਹੀ ਇਸ ਸੋਚ ਨੂੰ ਇਹੋ ਜਿਹੇ ਉਹਨਾਂ ਨੇ ਕੈਂਡੀਡੇਟ ਚੁਣੇ ਆ, ਜਿਹੜੇ ਕੈਂਡੀਡੇਟਾਂ ਦਾ ਅਕਸ ਵੀ ਚੰਗਾ ਸੀ, ਜਿਹੜੇ ਕੈਂਡੀਡੇਟ ਸੀ, ਕੈਂਡੀਡੇਟ ਉਹ ਸੀਗੇ ਜਿਹੜੇ ਸਾਡੇ ਵਲੰਟੀਅਰ ਸੀਗੇ। ਜਿੱਦਾਂ ਕਿ ਸਾਡੀ ਪਾਰਟੀ ਦਾ ਰਿਵਾਜ ਹੈ ਪੈਂਚਰ ਵਾਲੇ ਨੂੰ, ਫਲਾਣੇ ਨੂੰ, ਉਹਨਾਂ ਬੰਦਿਆਂ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ। ਉਸ ਚੀਜ਼ ਨੂੰ ਵੀ ਉਹਨਾਂ ਨੇ ਪੂਰਾ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਵੇਂ ਸਾਡੀ ਸਰਕਾਰ ਸੋਚ ਰਹੀ ਹੈ, ਮੈਂ ਐਮਸੀ ਵੀ ਉਹੋ ਜਿਹੇ ਦਾਂਗਾ ਕਿ ਉਹ ਲੋਕਾਂ ਦੇ ਕੰਮ ਕਰਨ।
ਐਮਸੀ ਦਾ ਲਾਸਟ ਸਵਾਲ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਦਿਹਾਤੀ ਦੇ ਵਿੱਚ ਹਨੇਰੀ ਆ ਗਈ, ਤਾਂ ਪਾਰਕ ਵਗੈਰਾ ਲੋਕਾਂ ਨੂੰ ਦੇਖਣ ਨੂੰ ਮਿਲਣਗੇ ਕੀ?
ਬਿਲਕੁਲ, ਸਾਡੀ ਪਾਰਟੀ ਦੇ ਵਿੱਚ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਇੱਕ ਸੁਪਨਾ ਹੈ ਕਿ ਪਾਰਕ ਜ਼ਿਆਦਾ ਹੋਣ, ਬੱਚਿਆਂ ਨੂੰ ਖੇਡਣ, ਬੱਚੇ ਆਪਣੇ ਆਪ ਤੰਦਰੁਸਤੀ ਰੱਖਣ, ਜਿਵੇਂ ਯੋਗਾ ਦਾ ਵੀ ਕਰਾ ਰਹੇ ਨੇ। ਇੱਕ ਤੁਹਾਨੂੰ ਪਤਾ ਹੀ ਹੋਣਾ ਇਨਵਾਇਰਮੈਂਟ ਪਾਰਕ ਜਿਹੜਾ ਉਹਨਾਂ ਦੀ ਦੇਣ ਹੈ, ਜਿਹਦੇ 'ਚ ਕਿ ਲੋਕ ਪਤਾ ਨਹੀਂ ਅੱਜ ਕੱਲ੍ਹ ਕਿੰਨੇ ਲੋਕ ਉਹਦਾ ਫਾਇਦਾ ਲੈ ਰਹੇ ਨੇ। ਔਰ ਸਾਡੇ ਸਿਹਤ ਮੰਤਰੀ ਦਾ ਬਿਲਕੁਲ ਇਹੀ ਵਿਚਾਰ ਹੈ ਕਿ ਮੈਂ ਹਰ ਗਲੀ ਦੇ ਵਿੱਚ, ਹਰ ਜਗ੍ਹਾ ਜਿੱਥੇ ਵੀ ਕੋਈ ਜਗ੍ਹਾ ਖਾਲੀ ਪਈ ਹੈ ਜਾਂ ਖਰਾਬ ਹੈ, ਉਹਨੂੰ ਪਾਰਕ ਬਣਾਵਾਂ।